ਸਾਡੇ ਸਟੂਡੀਓ 'ਚ ਅੱਜ ਉੱਘੇ ਵੈਦ ਸਰਦਾਰ ਅਜੈਬ ਸਿੰਘ ਚੱਠਾ ਜੀ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਕਿਹੜੇ ਕਿਹੜੀਆਂ ਬਿਮਾਰੀਆਂ ਦਾ ਉਹਨਾਂ ਕੋਲ ਇਲਾਜ ਹੈਗਾ, ਜੋ ਕਿ ਦੇਸੀ ਇਲਾਜ ਆ ਇਹਨਾਂ ਦਾ, ਰਾਮਬਾਣ ਇਲਾਜ ਆ। ਹਾਂਜੀ, ਕਿਹੜੀ ਕਿਹੜੀਆਂ ਬਿਮਾਰੀਆਂ ਦਾ ਇਲਾਜ ਆ?
ਹਾਂਜੀ, ਜੈ ਬਾਬੇ ਨਾਨਕ ਦੀ, ਸਤਿਗੁਰ ਦੀ।
ਠੀਕ ਹੈ।
ਭਗੰਦਰ, ਬਵਾਸੀਰ ਤੇ ਭਗੰਦਰ ਦਾ ਪੱਕਾ ਇਲਾਜ ਆ, ਗਰੰਟੀ ਹੈ। ਅੱਛਾ ਜੀ, ਟੀਬੀ ਦੀ ਗਰੰਟੀ ਹੈ, ਕੋਈ ਟੀਬੀ ਵਾਲਾ ਬੰਦਾ ਮਰੂ ਨਹੀਂ। ਜਿਹੜਾ ਬੰਦਾ ਆ ਜੂ ਆਪਣੇ ਕੋਲੇ, ਇੱਕੀ ਕੁ ਦਿਨ ਦਵਾਈ ਖਾਣੀ ਪਊਗੀ ਟੀਬੀ ਵਾਲੀ।
ਠੀਕ।
ਅੱਛਾ, ਜਿਹੜਾ ਗੁਰਦਿਆਂ 'ਚ ਕਹਿੰਦੇ ਨੇ ਪਾਣੀ ਕਢਾ ਕੇ ਲਿਆਉਂਦੇ ਹਾਂ ਸੂਈਆਂ ਲਾ ਕੇ, ਉਹਨੂੰ ਪਾਣੀ ਕਢਾਉਣ ਦੀ ਲੋੜ ਨਹੀਂ। ਪਥਰੀ ਹੈ ਗੁਰਦੇ ਦੀ, ਪਿੱਤੇ ਦੀ ਵੀ ਨਿਕਲ ਜਾਂਦੀ ਹੈ ਸੌ ਪਰਸੈਂਟ। ਗੁਰਦੇ ਦੀ ਪਥਰੀ ਕੋਈ ਅੜਦੀ ਨਹੀਂ, ਪਾਰ ਜਾਂਦੀ ਹੈ ਹਫ਼ਤੇ ਕੁ 'ਚ। ਅੱਛਾ ਜੀ, ਆਪਣਾ ਰੱਬ ਤੇਰਾ ਭਲਾ ਕਰੇ। ਜਿਵੇਂ ਟਾਈਫਾਈਡ ਹੈ, ਟਾਈਫਾਈਡ ਦੀ ਦਵਾਈ ਦਿੰਦੇ ਹਾਂ ਆਪਾਂ, ਟਾਈਫਾਈਡ ਨਹੀਂ ਰਹਿੰਦਾ। ਜਿਵੇਂ ਆਪਣੇ ਸ਼ੂਗਰ ਹੈ, ਰਹਿੰਦਾ ਸ਼ੂਗਰ ਵੀ ਨਹੀਂ, ਦਵਾਈ ਬੰਨ੍ਹ ਨਾਲ ਲੈ ਲੇ ਬੰਦਾ। ਬਾਕੀ ਚੱਲ ਹੁਣ ਤੂੰ ਦੇਖ ਕੇ ਉਹ ਕਰ ਲਈ।
ਬਵਾਸੀਰ ਦੀ ਵੀ ਦਵਾਈ?
ਬਵਾਸੀਰ, ਬਵਾਸੀਰ ਤਾਂ ਗਰੰਟੀ ਹੈ ਆਪਣੀ। ਬਵਾਸੀਰ ਕੋਈ ਬਿਮਾਰੀ ਨਹੀਂ ਹੈਗੀ ਨਾ। ਭਗੰਦਰ ਬਿਮਾਰੀ, ਭਗੰਦਰ ਹੈਗੀ ਆ ਬਿਮਾਰੀ, ਭਗੰਦਰ ਦੀ ਨਾੜ ਬਣ ਜਾਂਦੀ ਹੈ, ਕਈ ਵਾਰੀ ਪੀਕ ਪੈ ਜਾਂਦੀ ਹੈ, ਉਹ ਕਢਾ ਕੇ ਜਦੋਂ ਸੁੱਕ ਗਈ ਉਦੋਂ ਬਾਅਦ ਦਵਾਈ ਲੈ ਲਓ, ਭਗੰਦਰ ਨਹੀਂ ਰਹੂਗੀ, ਨਾ ਬਵਾਸੀਰ ਰਹੂਗੀ, ਨਾ ਰਹੇ ਟੀਬੀ। ਜਿਹੜਾ ਗੁਰਦਿਆਂ ਚੋਂ ਪਾਣੀ ਕਢਾ ਕੇ ਲਿਆਉਂਦਾ ਬੰਦਾ, ਮੰਨ ਲੈ ਹੁਣ ਟੀਬੀ ਵਾਲਾ ਹੈ, ਪੱਲਾ ਹੀ ਮੰਨ ਲੈ, ਪਹਿਲੀ ਗੱਲ ਆਪਾਂ ਕਹਿੰਦੇ ਹਾਂ ਵੀ ਜਿਵੇਂ ਟੀਬੀ ਵਾਲਾ ਬੰਦਾ, ਟੀਬੀ ਵਾਲਾ ਔਖਾ ਬੰਦਾ, ਉਹ ਦਵਾਈਆਂ ਖਾਂਦਾ ਹੈ, ਉਹਨੂੰ ਦਵਾਈ ਮੈਂ ਦਵਾਈ ਦੁੱਧ ਨਾਲ ਦਿੰਦਾ।
ਠੀਕ ਹੈ ਜੀ।
ਬੰਦੇ ਦਾ ਇੱਕ ਹਫ਼ਤੇ ਦੇ ਵਿੱਚ ਬੰਦਾ ਇਹ ਕਹਿੰਦਾ ਵੀ ਮੈਂ ਟੱਲੀ ਵਰਗਾ, ਟੀਬੀ ਵਾਲਾ। ਅੱਛਾ, ਜਿਹੜਾ ਫੇਫੜਿਆਂ 'ਚ ਗੁਰਦਿਆਂ 'ਚ ਪਾਣੀ ਭਰਦਾ, ਕਢਾ ਕੇ ਲਿਆਉਂਦੇ ਨੇ ਸੂਈ ਨਾਲ, ਅੱਠਵੇਂ ਦਿਨ ਉਹ ਉਹ ਬੰਦਾ ਕਹਿੰਦਾ ਵੀ ਹਾਂ ਮੈਂ ਠੀਕ ਹਾਂ। ਇੱਕੀ ਦਿਨਾਂ 'ਚ ਉਹਨੂੰ ਖੇਤ ਜਾਣ ਲਾ ਦਾਂਗੇ ਮੰਜੇ 'ਚ ਪਏ ਹੋਏ ਬੰਦੇ ਨੂੰ।
ਯਾਨੀ ਅਹ, ਦੇਸੀ ਇਲਾਜ ਆ ਜੀ ਆਪਣੇ ਕੋਲ।
ਦੇਸੀ ਇਲਾਜ ਆ। ਕੋਈ ਵੀ ਦਵਾਈ ਆਪਣੇ ਲਾ ਲਾ ਵੀ ਜੇ ਕੋਈ ਅੰਗਰੇਜ਼ੀ ਕੋਈ ਇੱਕ ਮਾਸਾ ਵੀ ਕੱਢ ਦੇ, ਉਹਦਾ ਆਪਾਂ ਹਜ਼ਾਰ ਰੁਪਈਆ ਨਾਮ ਦਾ ਦੇਵਾਂਗੇ।
ਠੀਕ ਹੈ।
ਅੰਗਰੇਜ਼ੀ ਆਪਣੇ ਕੋਲੇ ਕੋਈ ਦਵਾਈ ਨਹੀਂ, ਨਾ ਵਰਤੀਏ। ਸਮੈਕਰ ਦਾ ਪੱਕਾ ਇਲਾਜ ਹੈ ਜੀ ਆਪਣੇ ਕੋਲੇ, ਦੇਸੀ ਦਵਾਈ ਹੈ। ਜਿਹੜਾ ਕੁੜੀਆਂ ਕਹਿੰਦੀਆਂ ਨੇ ਮੇਰੇ ਸਮੈਕਰ ਹੋ ਗਿਆ, ਮੇਰੀ ਗਰਦਨ ਨਹੀਂ ਮੁੜਦੀ ਮੇਰੀ ਹੋ ਗਈ, ਕੋਈ ਕਹਿੰਦੀਆਂ ਮੇਰੀਆਂ ਖੱਲੀਆਂ ਚੜ੍ਹਦੀਆਂ ਨੇ, ਉਹਦਾ ਵੀ ਇਲਾਜ ਹੈ। ਜਿਹੜੀਆਂ ਖੱਲੀਆਂ ਖੁੱਲੀਆਂ ਚੜ੍ਹਦੀਆਂ ਨੇ, ਗੋਡੇ ਮੁੜਕਦੇ ਨੇ, ਪੜਾਕੇ ਪੈਂਦੇ ਨੇ, ਅਗਲਾ ਕਹਿੰਦਾ ਮੇਰੀਆਂ ਹੱਡੀਆਂ ਕਮਜ਼ੋਰ ਨੇ, ਉਹ ਵੀ ਪੱਕਾ ਇਲਾਜ ਹੈ ਆਪਣੇ ਕੋਲੇ। ਹਾਂ ਜੀ, ਕਿਰਪਾ ਬਾਬੇ ਨਾਨਕ ਦੀ ਹੈ। ਜੇ ਮੈਂ ਕਹਾਂ ਆਪਣੀ ਵਡਿਆਈ ਕੋਈ ਨਹੀਂ ਹੈਗੀ, ਕਰਦਾ ਬਾਬਾ ਨਾਨਕ ਹੈ ਸਹੀ। ਪ੍ਰਭੂ ਦੀ ਕਿਰਪਾ, ਮਾਲਕ ਦੀ, ਸਤਿਗੁਰ ਦੀ, ਧਰਤੀ ਮਾਤਾ ਦੇ ਦਾਤੇ ਦੀ। ਚਲੋ ਜੀ, ਠੀਕ ਹੈ ਫਿਰ ਜਿਹੜਾ ਕੋਈ।
ਹਾਂਜੀ, ਜੈਬ ਚੱਠਾ ਜੀ, ਆਪਣੇ ਪਿੰਡ ਛਾਜਲੀ ਮਰੀਜ਼ਾਂ ਲਵੇ ਅਸੀਂ ਜਾ ਕੇ ਆਏ ਹਾਂ, ਉਹਨਾਂ ਦਾ ਕਹਿਣਾ ਵੀ ਤੁਸੀਂ ਕੋਈ ਬੂਟੀ ਪਾਉਂਦੇ ਹੋ ਜੀ?
ਹਾਂ ਬਾਈ, ਬੂਟੀ ਪਾਉਣਾ ਕੈਂਸਰ ਦੀ।
ਅੱਛਾ ਜੀ, ਉਹਦਾ ਕਿਵੇਂ ਆ, ਸਾਰਾ ਦੱਸੋਗੇ ਦਰਸ਼ਕਾਂ ਨੂੰ?
ਉਹਦਾ ਇਲਾਜ ਤਾਂ ਬਾਈ ਉਹਦਾ ਸਮਝ ਜਦੋਂ ਅਸੀਂ ਬੂਟੀ ਪਾ ਦਿੰਦੇ ਹਾਂ ਅਗਲੇ ਦੇ ਗਲ 'ਚ, ਕਾਲੀ ਲੀਰ 'ਚ, ਪੱਟੀ 'ਚ, ਜਿਹੜਾ ਬੰਦਾ ਮੰਨ ਲੈਂਦਾ ਵੀ ਹਾਂ ਪੈ ਗਈ, ਉਹਦੀ ਬਾਸ਼ਨਾ ਐਸੀ ਆ ਜਿਹੜੇ ਜੀ ਨੇ ਅੰਦਰੋਂ ਜੀ ਮਰ ਜਾਂਦੇ ਨੇ ਇਹਦੇ ਕੈਂਸਰ ਦੇ। ਪਹਿਲਾਂ ਅਸੀਂ ਹਟ ਗਏ ਤੇ ਵੀ ਚੱਲ ਹੁਣ ਜਦੋਂ ਬਾਹਲਾ ਕਹਿਣ ਲੱਗ ਗਏ ਬੰਦੇ, ਮੈਂ ਪਾ ਦਿਆ ਕਰੂੰਗਾ, ਤਾਂ ਐਡੀ ਕੋਈ ਗੱਲ ਨਹੀਂ ਹੈਗੀ।
ਯਾਨੀ ਗੁਣਾਕਾਰੀ ਬੂਟੀ ਆ ਉਹ?
ਗੁਣਾ ਕੁਰੀ ਬੂਟੀ ਹੈ। ਹੁਣ ਮੇਰੇ ਕੋਲ ਬਥੇਰਾ ਕਹਿੰਦੇ ਨੇ ਸਾਨੂੰ ਦੱਸ ਦੇ, ਤੈਨੂੰ ਸਾਨੂੰ ਦੱਸ ਦੇ, ਮੈਂ ਵੱਢ ਕੇ ਖਾ ਜਾਓਗੇ ਭਾਈ ਤੁਸੀਂ ਲੋਕ।
ਠੀਕ ਹੈ ਜੀ।
ਉਰੇ ਦੋ ਤਿੰਨ ਬੰਦੇ ਤਾਂ ਆਪਣੇ ਇੱਕ ਮੋਲੇ ਦੇ ਭਾਈ ਦਾ ਭਾਈ ਚਾਚੇ ਦਾ ਮੁੰਡਾ ਸੀਗਾ, ਉਹਦੇ ਗਲ ਕੈਂਸਰ ਸੀ, ਉਹ ਜਮਾ ਟੱਲੀ ਵਰਗਾ ਹੋ ਗਿਆ ਸੀ। ਉਹਨੂੰ ਮੇਲੇ ਨੂੰ ਦਾਰੂ ਪਿਆਤੀ ਧੱਕੇ ਨਾਲ, ਉਹਦੇ ਦੁਬਾਰੇ ਉੱਠ ਖੜੀ। ਉਹ ਜਮਾ ਰੋਟੀ ਜਿਵੇਂ ਪਾਣੀ ਲੰਘਣੋਂ ਹਟ ਰਿਹਾ ਸੀ ਉਹਦੇ, ਮਾੜਾ ਕੱਲਾ ਕੱਲਾ ਪਾਣੀ ਪਾਣੀ ਪੀਂਦਾ ਸੀ, ਚਾਹ ਚੂਹ ਸਾਰੀ ਬੰਦ ਸੀ ਉਹਦੀ, ਰੋਟੀ ਟੁੱਕ ਸਾਰਾ ਬੰਦ ਸੀਗਾ। ਉਹ ਮੈਥੋਂ ਬੂਟੀ ਲੈ ਗਿਆ ਸੀ ਪਵਾ ਕੇ, ਉਹ ਸੈੱਟ ਹੋ ਗਿਆ ਸੀਗਾ। ਫਿਰ ਅਸੀਂ ਆਪਣੇ ਚਾਚਾ ਰਾਮ ਸੋ, ਉਹ ਮੁੰਡਾ ਆ ਗਿਆ ਆਪਣੇ ਲਵੇ ਮੰਗਾ, ਉਹ ਕਹਿੰਦਾ ਵੀ ਬਾਈ ਪਾਪਾ ਢਿੱਲਾ ਹੋ ਰਿਹਾ ਹੈ। ਮੈਂ ਕਿਹਾ ਕੀ ਗੱਲ ਆ? ਕਹਿੰਦਾ ਨਾ ਢਿੱਲਾ ਜਿਹਾ ਹੋ ਰਿਹਾ। ਮੈਂ ਕਿਹਾ ਚੱਲ, ਮੈਨੂੰ ਪਤਾ ਵੀ ਨਹੀਂ ਸੀ, ਨਾਲੇ ਗਊਸ਼ਾਲਾ ਜਾਂਦੇ ਤੇ ਸੀ। ਚੱਲ ਜਦੋਂ ਮੈਂ ਗਿਆ ਉੱਥੇ, ਜਦੋਂ ਮੈਂ ਦੇਖਿਆ ਭਈ ਉਹ ਕੰਧ ਕਨੀ ਮੂੰਹ ਕਨੀ ਪਿਆ, ਮੈਂ ਦੇਖਿਆ ਲਿੱਸਾ ਹੋ ਰਿਹਾ ਬਹੁਤ ਆ। ਮੈਂ ਕਿਹਾ ਚਾਚਾ ਤੈਨੂੰ ਕੀ ਹੋ ਗਿਆ? ਕਹਿੰਦਾ ਜੇ ਤੈਨੂੰ ਨਹੀਂ ਪਤਾ? ਮੈਂ ਕਿਹਾ ਨਾ। ਕਹਿੰਦਾ ਮੈਨੂੰ ਤਾਂ ਆਹ ਬਿਮਾਰੀ ਬੂਟੀ ਆਹ ਆਹ ਬਿਮਾਰੀ ਹੋ ਗਈ ਜਿਹੜੀ ਆਹ ਕੈਂਸਰ ਹੈ। ਕਹਿੰਦਾ ਉੱਥੋਂ ਚੁਕਾ ਤਾ ਵੀ ਅੱਠ ਦਿਨ ਦੀ ਸੇਵਾ ਕਰ ਲਓ। ਜਦੋਂ ਮੈਂ ਭਾਈ ਉਹਨੂੰ ਚਾਚੇ ਨੂੰ ਦੇਖਿਆ, ਆਲੇ ਦੁਆਲੇ ਸਮਾਰ ਕੇ ਦੇਖਿਆ, ਮੈਂ ਕਿਹਾ ਵੀ ਚਾਚਾ ਤੈਨੂੰ ਕੈਂਸਰ ਹੈ ਨਹੀਂ, ਦਿਲ ਧਰਾਉਣ ਵਾਸਤੇ ਮੈਂ ਕਿਹਾ ਉਹਨੂੰ, ਮੈਂ ਕਿਹਾ ਮਤਲਬ ਇਹ ਨਹੀਂ। ਕਹਿੰਦਾ ਨਾ ਜਾਏ ਇੱਥੋਂ ਫੁੱਟੂਗਾ। ਮੈਂ ਕਿਹਾ ਜੇ ਉਰੋਂ ਫੁੱਟਦਾ ਮੈਂ ਜ਼ਿੰਮੇਵਾਰ ਹਾਂ। ਮੈਂ ਗਿਆ ਸੀ ਜੁਮੇ ਇਸ ਵਾਲੇ ਦਿਨ, ਜੁਮਾ ਸੀ ਮੈਂ, ਹਾਂ ਜੁਮੇ ਵਾਲੇ ਦਿਨ ਗਿਆ ਸੀਗਾ ਤੜਕੀ, ਬਾਹਰ ਵਾਲੇ ਦਿਨ ਮੈਂ ਕਿਹਾ ਤੇਰੇ ਬੂਟੀ ਪਾਵਾਂਗੇ ਆਪਾਂ। ਚੱਲ ਮੈਂ ਭਾਈ ਉਹ ਤੜਕੀ ਜਾ ਕੇ ਸੁਨੇਹੀ ਬੂਟੀ ਲਿਆਇਆ, ਬੂਟੀ ਲਿਆ ਕੇ ਮੈਂ ਉਹਦੇ ਪਾਇਆ ਗਲ 'ਚ। ਉਹ ਕਹਿੰਦੇ ਵੀ ਜੇ ਦਵਾਈ ਲੈ ਲਈਏ ਵੀ ਅਸੀਂ ਆਖਿਆ, ਮੈਂ ਕਿਹਾ ਭਾਈ ਦਵਾਈ ਤਾਂ ਲੈ ਲਓ ਜੀ ਸਦਕੇ ਤੁਹਾਨੂੰ ਵੀ, ਪਰ ਇਹ ਬੂਟੀ ਵੀ ਪੂਰਾ ਕੰਮ ਕਰੋ, ਲਈ ਦਵਾਈ ਵੀ, ਪਰ ਉਹ ਬੂਟੀ ਨੇ ਉਹ ਫਿਰਦਾ ਚਾਚਾ ਸੱਤ ਛੇ ਸੱਤ ਸਾਲ ਹੋ ਗਏ।
ਯਾਨੀ ਆ ਗੁਣਾਕਾਰੀ ਬੂਟੀ ਆ ਤੁਹਾਡੀ ਉਹ।
ਗੁਣਾਕਾਰੀ ਬੂਟੀ ਆ। ਬਥੇਰੇ ਕਹਿੰਦੇ ਨੇ ਮੈਨੂੰ ਦੱਸ ਦਿਓ, ਮੈਨੂੰ ਦੱਸ ਦਿਓ, ਇਹਨਾਂ ਨੂੰ ਪੁੱਛਣਾ ਸ਼ੱਕ ਆ ਸਾਰੇ ਜਿਹੜੇ ਜਿਹੜੇ ਠੀਕ ਹੋਏ ਨੇ ਉਹਨਾਂ ਨੂੰ ਪਤਾ ਨਾ।
ਠੀਕ ਹੈ ਜੀ।
ਹੁਣ ਮੈਨੂੰ ਕਹਿੰਦੇ ਨੇ ਬਥੇਰਾ ਵੀ ਮਹਾ ਯਾਰ ਹੁਣ ਹਾਰ ਕੇ ਪਾਉਣੀ ਪਿਆ ਕਰੂਗੀ। ਮਹਾ ਯਾਰ ਪਤਾ ਨਹੀਂ ਕਦੋਂ ਸਾਹ ਨਿਕਲ ਜਾਣ, ਬੰਦੇ ਦਾ ਕੋਈ ਪਤਾ ਨਹੀਂ ਹੁੰਦਾ। ਹੁਣ ਗੁਣ ਦੇ ਕੇ ਜਾਊਂ ਆਪਦੇ ਪੋਤੇ ਨੂੰ ਮੈਂ, ਹੋਰ ਨਹੀਂ ਕਿਸੇ ਨੂੰ ਦੱਸਦਾ।
ਠੀਕ ਹੈ ਜੀ।
ਪੋਤਾ ਪਾ ਦਿਆ ਕਰੂਗਾ, ਉਹ ਹੋਰ ਕੋਈ ਕਰਨ ਵਾਲਾ ਨਹੀਂ। ਪੋਤਾ ਮੇਰਾ ਨਿਆਣਾ ਹਲੇ ਆ, ਦਸਵੀਂ ਕਰਾ ਕੇ ਉਹਨੂੰ ਇਹ- ਇਹਨਾਂ ਕੰਮਾਂ 'ਚ ਪਾ ਦੂੰ ਭਾਈ ਕਿਸੇ ਦਾ ਭਲਾ ਕਰ ਲਿਆ ਕਰ।
ਹਾਂਜੀ ਹਾਂ।
ਹਾਂਜੀ।
ਹਾਂਜੀ ਮਾਤਾ ਜੀ, ਆਪਣਾ ਨਾਮ ਦੱਸੋ ਤੇ ਕੀ ਇਲਾਜ ਕਰਾਇਆ ਤੁਸੀਂ, ਕਿੰਨਾ ਤੋਂ ਕਰਾਇਆ, ਸਾਰੀ ਜਾਣਕਾਰੀ ਦਿਓ ਜੀ ਅੱਜ।
ਅ, ਮੇਰਾ ਨਾਂ ਜੀ ਜਸਪ੍ਰੀਤ ਹੈ।
ਅੱਛਾ ਜੀ।
ਹਾਂਜੀ, ਅਸੀਂ ਰਾ- ਇਹਦੇ ਰਾਜਵੀਰ ਦੇ ਡੈਡੀ ਤੋਂ ਨਾਮ ਜਨਮਾਈ ਨਾਮ ਹੈ।
ਜੈਬ ਤੋਂ, ਜੈਬ ਤੋਂ।
ਕਹਿੰਦੇ ਜੈ ਤੂੰ ਨਾ।
ਹਾਂਜੀ, ਕੀ ਨਾਮ ਉਹਨਾਂ ਦਾ?
ਜੈਬ ਤੋਂ, ਜੈਬ ਚੱਠੇ ਤੋਂ ਕਰਾਇਆ ਇਲਾਜ।
ਠੀਕ ਹੈ ਜੀ। ਹਾਂਜੀ।
ਹੁਣ ਜੀ ਮੈਂ ਜਮਾ ਠੀਕ ਆਂਗੀ।
ਅੱਛਾ।
ਹਾਂ ਹਾਂਜੀ, ਇਹਨਾਂ ਨੇ ਵੀ ਸਮਝੇ ਸਾਨੂੰ ਉਹ ਬੂਟੀ ਦੋ ਵੇਰ ਪਾਈ ਤੀ ਜੀ। ਹਾਂ, ਦੋ ਗਿਲ ਪਾਈ ਤੀ ਜੀ, ਮੈਂ ਬਹੁਤ ਵਧੀਆ ਜਮਾ ਠੀਕ ਆ, ਮੇਰਾ ਓਕੇ ਸਰੀਰ।
ਉਹ ਆਪੇ ਉੱਡ ਜਾਂਦੀ ਆ ਉਹ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਗਲ ਚ ਪਾਈ ਤੀ ਜੀ, ਉਹ ਆਪੇ ਉੱਡ ਜਾਂਦੀ ਹੈ।
ਗਲਤ ਪੇ
ਹਾਂ, ਕੈਂਸਰ ਦੀ ਜੀ ਜੀ ਮੈਨੂੰ ਸ਼ਿਕਾਇਤ ਵੀ ਜਮਾ ਠੀਕ ਆ ਮੈਂ, ਇਹਨਾਂ ਨੇ ਕੈਂਸਰ ਦੀ ਉਹ।
ਅੱਛਾ ਜੀ।
ਜਿਹੜੀ ਬੂਟੀ ਪਾਈ ਤੀ ਇਹਨਾਂ ਨੇ ਮੈਨੂੰ।
ਠੀਕ ਹੈ ਜੀ।
ਹਾਂਜੀ, ਹੁਣ ਮੈਂ ਜਮਾ ਠੀਕ ਆ ਜੀ।
ਜਮਾ ਆਰਾਮ ਆ ਗਿਆ?
ਹਾਂ, ਜਮਾ ਆਰਾਮ ਆ ਗਿਆ ਜੀ ਮੈਨੂੰ, ਜਮਾ ਆਰਾਮ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ ਹਾਂ, ਮੇਰੇ ਬੰਦ ਹੋ ਗਏ ਅੱਗੇ ਜਿਹੜੇ ਟੈਸਟ ਹੁੰਦੇ ਤੇ ਜੀ, ਹਾਂ ਹੁਣ ਮੇਰੇ ਟੈਸਟ ਵੀ ਬੰਦ ਹੋ ਗਏ। ਹਾਂ, ਹੁਣ ਅਸੀਂ ਨੇ ਜਾਣਾ ਹੈਗਾ, ਹੁਣ ਕੱਲੀ ਦਵਾਈ ਦਵਾਈ ਹੈ ਬਸ।
ਜਮਾ ਠੀਕ ਹੋ ਗਏ ਤੁਸੀਂ?
ਹਾਂਜੀ ਹਾਂ, ਜਮਾ ਠੀਕ ਆ, ਹਾਂ ਜਮਾ ਠੀਕ ਆ ਜੀ, ਹਾਂ।
ਉਹ ਸ਼ੁਰੂ ਸ਼ੁਰੂ ਤੋਂ ਚੱਲਦੇ ਇਲਾਜ ਆ।
ਹਾਂ ਆਏ ਹਾਂਜੀ
ਠੀਕ ਹੈ ਜੀ।
ਟਾਟਾ ਤੋਂ।
ਹਾਂ, ਜਮਾ ਠੀਕ ਠਾਕ।